ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਆ ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਆਪਣੀਆਂ ਵੱਡੀਆਂ ਕਬੂਤਰੀਆਂ ਨੂੰ, ਠੀਕ ਹੈ ਜੀ। ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡੀਆਂ ਕਬੂਤਰੀਆਂ, ਚਿੱਟੀਆਂ ਸ਼ਾਹ ਅੱਖੀਆਂ ਮੇਰਾ ਭਰਾ, ਠੀਕ ਹੈ ਜੀ। ਆਪਾਂ ਆਪਣੇ ਸੱਜਣ ਨੂੰ ਆਪਾਂ ਭੇਜਣੀਆਂ ਨੇ, ਠੀਕ ਹੈ ਜੀ। ਬਾਈ ਹੁਣਾਂ ਦੀ ਆਪਣੇ ਕੋਲ ਐਡਵਾਂਸ ਪੇਮੈਂਟ ਆਈ ਵੀ ਸੀਗੀ, ਠੀਕ ਹੈ। ਸੋ ਮੈਂ ਸੋਚਿਆ ਚੱਲ ਯਾਰ, ਨਾਲੇ ਤਾਂ ਆਪਾਂ ਵੀਡੀਓ ਸ਼ੂਟ ਕਰ ਲੈਂਦੇ ਆ, ਠੀਕ ਹੈ, ਨਾਲੇ ਤਾਂ ਜਿਹੜੇ ਬੰਦੇ ਨੂੰ ਆਪਾਂ ਕਬੂਤਰੀਆਂ ਭੇਜਣੀਆਂ ਨੇ ਉਹ ਬੰਦਾ ਸ਼ੌਂਕ ਕਰ ਲਏਗਾ, ਠੀਕ ਹੈ। ਬਾਕੀ ਜਿਹੜੇ ਆਪਣੇ ਵੀਵਰ ਆ, ਠੀਕ ਹੈ, ਸਬਸਕ੍ਰਾਈਬਰ ਆ, ਉਹ ਵੀ ਵੀਡੀਓ ਦੇਖ ਕੇ ਸ਼ੌਂਕ ਪੂਰਾ ਆਪਦਾ ਕਰ ਲੈਣਗੇ, ਠੀਕ ਹੈ ਜੀ। ਫ੍ਰੀ ਬੈਠੇ ਸੀਗੇ, ਮੈਂ ਕਿਹਾ ਲਿਆਓ ਯਾਰ, ਚਲ ਮਾੜੀ ਜਿਹੀ ਆਪਾਂ ਵੀਡੀਓ ਸ਼ੂਟ ਕਰ ਦਈਏ, ਠੀਕ ਹੈ ਜੀ। ਨਾਲੇ ਸਾਡਾ ਜੀ ਲੱਗਿਆ ਰਹੇਗਾ, ਨਾਲੇ ਸਾਡੇ ਭਰਾਵਾਂ ਦਾ ਜੀ ਲੱਗਿਆ ਰਹੇਗਾ ਮੇਰਾ ਭਰਾ। ਆ ਚੈੱਕ ਕਰੋ ਮੇਰਾ ਭਰਾ, ਦੋਨੇ ਵੱਡੀਆਂ ਕਬੂਤਰੀਆਂ ਜੀ, ਕਾਕ ਵਾਲੇ ਕਬੂਤਰਾਂ ਵਿੱਚੋਂ ਚਿੱਟੀਆਂ ਸ਼ਾਹ ਅੱਖੀਆਂ। ਤੇ ਰਿਕੁਐਸਟ ਆ ਮੇਰਾ ਭਰਾ, ਕੋਈ ਸੱਜਣ ਆਪਾਂ ਨੂੰ ਇੰਜ ਨਾ ਕਹੇ ਵੀਰੇ ਆਹ ਕਬੂਤਰੀਆਂ ਸਾਨੂੰ ਦੇ ਦਿਓ, ਇਹ ਮੇਰਾ ਭਰਾ ਆਪਾਂ ਕੱਲ੍ਹ ਬਾਈ ਹੋਰਾਂ ਨੂੰ ਭੇਜਣੀਆਂ ਨੇ, ਠੀਕ ਹੈ ਜੀ। ਇਹ ਤਾਂ ਜਸਟ ਤੁਹਾਨੂੰ ਮਾੜਾ ਜਿਹਾ ਸ਼ੌਂਕ ਹੀ ਆਪਾਂ ਇਹਨਾਂ ਦਾ ਕਰਵਾ ਰਹੇ ਹਾਂ, ਠੀਕ ਹੈ ਜੀ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਵਿਖਾਉਣਾ। ਤੇ ਮੇਰਾ ਵੀਰ ਤੁਸੀਂ ਵੀਡੀਓ ਨੂੰ, ਤੁਹਾਨੂੰ ਪਤਾ ਹੀ ਆ, ਲਾਸਟ ਤੱਕ ਵਾਚ ਕਰਿਓ। ਤੇ ਸੱਜਣੋ, ਉਮੀਦ ਕਰਦਾ ਆ ਕਿ ਵੀਡੀਓ ਤੁਹਾਨੂੰ ਵਾਕਈ ਪਸੰਦ ਆਵੇਗੀ ਮੇਰਾ ਭਰਾ, ਠੀਕ ਹੈ ਜੀ। ਜੀ ਮਨਜੀਤ ਭਾਜੀ, ਆ ਪਹਿਲੀ ਵੱਡੀ ਕਬੂਤਰੀ ਚੈੱਕ ਕਰ ਲਓ ਜੀ, ਉਸਤਾਦ ਕਾਕੇ ਵਾਲੇ ਕਬੂਤਰਾਂ ਵਿੱਚੋਂ ਚਿੱਟੀ ਸ਼ਾਹ ਅੱਖੀ ਭਾਜੀ, ਦੋਨੇ ਸਗੀਆਂ ਭੈਣਾਂ ਨੇ ਭਾਜੀ। ਕੁਆਲਿਟੀ ਚੈੱਕ ਕਰੋ, ਕਬੂਤਰੀ ਦੀਆਂ ਕੰਨੀਆਂ ਪੂੰਝੇ ਵਿੱਚੋਂ ਅੱਧਾ ਇੰਚੀ ਬਾਹਰ ਜਾਂਦੀਆਂ ਨੇ ਜੀ। ਚੈੱਕ ਕਰ ਲਓ ਕਬੂਤਰੀ ਆਪਾਂ ਕਿੱਥੋਂ ਫੜੀ ਤੇ ਕੰਨੀਆਂ ਦੇਖੋ ਭਾਜੀ, ਅੱਧਾ ਇੰਚੀ ਬਾਹਰ ਜਾਂਦੀਆਂ ਨੇ ਪੂੰਝੇ ਦੇ ਵਿੱਚੋਂ। ਦੋਨੇ ਭਾਜੀ ਵੱਡੀਆਂ ਕਬੂਤਰੀਆਂ ਨੇ ਕਾਕ ਵਾਲੇ ਕਬੂਤਰਾਂ ਵਿੱਚੋਂ, ਮੈਂ ਕਹਿੰਦਾ ਬਚੇ ਕਬੂਤਰੀਆਂ ਦੇ ਜਿੰਨੇ ਮਰਜ਼ੀ ਲਾ ਲਿਓ ਭਾਜੀ। ਚੈੱਕ ਕਰ ਲਓ, ਆਪਣੇ ਪੂਰੇ ਟੌਪ ਦੇ ਬੰਦੇ ਘਰੋਂ ਆਈਆਂ ਹੋਈਆਂ ਵੱਡੀਆਂ ਕਬੂਤਰੀਆਂ ਨੇ ਜੀ। ਬਾਕੀ ਆ ਪੱਲੇ ਦੀ ਭਾਜੀ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਦੋਨੋਂ ਭਾਜੀ ਵੱਡੀਆਂ ਬਰੀਡਰ ਕਬੂਤਰੀਆਂ ਨੇ, ਆਂਡੇ ਬੱਚੇ ਧਰਦੀਆਂ ਹੋਈਆਂ ਜੀ, ਚੈੱਕ ਕਰ ਲਓ, ਠੀਕ ਹੈ ਜੀ। ਆ ਨਿਸ਼ਾਨੀ ਦੇ ਤੌਰ ਤੇ ਇਹਨਾਂ ਦੇ ਰੰਗ ਲੱਗਿਆ ਹੋਇਆ। ਤੇ ਆਹ ਭਾਜੀ ਨੈਕਸਟ ਪੱਲਾ ਆਪਣੀ ਕਬੂਤਰੀ ਦਾ ਚੈੱਕ ਕਰ ਲਓ, ਲਾਸਟ ਵਾਲੀ ਕੰਨੀ ਚੜ੍ਹਦੀ ਆਉਂਦੀ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀਆਂ ਆਪਣੀਆਂ ਇਹ ਕਬੂਤਰੀਆਂ ਨੇ। ਤੇ ਆਹ ਭਾਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਭਾਜੀ ਤੰਦਰੁਸਤ ਕਬੂਤਰ, ਲਾਲ ਸੁਰਖ ਪੈਰ ਨੇ ਮਾਦੀ ਆਪਣੀ ਦੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦੀ ਪੂਛ ਵਿਖਾਉਣਾ ਭਾਜੀ, ਜਮਾਂ ਬੰਦ ਪੂਛ ਰੱਖਦੀਆਂ ਨੇ ਜੀ ਕਬੂਤਰੀਆਂ, ਚੈੱਕ ਕਰ ਲਓ ਭਾਜੀ, ਠੀਕ ਹੈ। ਆ ਲਓ ਜੀ, ਆਹ ਭਾਜੀ ਆਪਣੀ ਪਹਿਲੀ ਕਬੂਤਰੀ ਸੀਗੀ, ਹੁਣ ਮੈਂ ਤੁਹਾਨੂੰ ਅਗਲੀ ਕਬੂਤਰੀ ਵਿਖਾਉਣਾ ਜੀ। ਉਹ ਜੀ ਮਨਜੀਤ ਭਾਜੀ, ਅਗਲੀ ਵੱਡੀ ਕਬੂਤਰੀ ਚੈੱਕ ਕਰ ਲਓ ਜੀ, ਕਾਕ ਵਾਲੇ ਕਬੂਤਰਾਂ ਵਿੱਚੋਂ। ਇਹ ਵੀ ਭਾਜੀ ਚਿੱਟੀ ਸ਼ਾਹ ਅੱਖੀ, ਦੋਵੇਂ ਭਾਜੀ ਸਗੀਆਂ ਭੈਣਾਂ ਨੇ, ਚੈੱਕ ਕਰ ਲਓ। ਇਹਦਾ ਵੀ ਲਾਲ ਮੋਢਾ ਰੰਗਿਆ ਹੋਇਆ ਨਿਸ਼ਾਨੀ ਦੇ ਤੌਰ ਤੇ, ਬਿਲਕੁਲ ਭਾਜੀ ਇੱਕੋ ਜਿਹੀਆਂ ਕਬੂਤਰੀਆਂ ਨੇ, ਚੈੱਕ ਕਰ ਲਓ ਜੀ। ਤੇ ਆ ਭਾਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚਿੱਟੀਆਂ ਸ਼ਾਹ ਅੱਖੀਆਂ ਕਬੂਤਰੀਆਂ ਉਸਤਾਦ ਕਾਕ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਹ ਭਾਜੀ ਆਪਣੀ ਐਸ ਮਾਦੀ ਦਾ ਪੱਲਾ ਜੀ, ਆ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਪਹਿਲੀਆਂ ਤਿੰਨ ਕੰਨੀਆਂ ਦੇਖੋ ਜੀ, ਬਿਲਕੁਲ ਬਰਾਬਰ ਰੱਖਦੀ ਕਬੂਤਰੀ ਆਪਣੀ ਇਹ, ਠੀਕ ਹੈ ਜੀ, ਵੱਡੀਆਂ ਕਬੂਤਰੀਆਂ ਨੇ। ਤੇ ਆਹ ਭਾਜੀ ਆਪਣੀ ਮਾਦੀ ਦਾ ਨੈਕਸਟ ਪੱਲਾ ਜੀ, ਆ ਚੈੱਕ ਕਰੋ ਭਾਜੀ, ਦੇਖੋ ਜੀ ਕਿੱਡੇ ਸੋਹਣੇ ਚੌੜੇ ਚੌੜੇ ਪੱਲਿਆਂ ਦੀਆਂ ਆਪਣੀਆਂ ਇਹ ਕਬੂਤਰੀਆਂ ਨੇ ਜੀ, ਚੈੱਕ ਕਰ ਲਓ। ਠੀਕ ਹੈ ਜੀ। ਤੇ ਆਹ ਭਾਜੀ ਮਾਦੀ ਆਪਣੀ ਦੇ ਪੈਰ, ਇਹਦੇ ਵੀ ਪੈਰ ਭਾਜੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਟਮਾਟਰ ਵਰਗੇ ਪੈਰ ਨੇ ਕਬੂਤਰੀ ਦੇ, ਚੈੱਕ ਕਰ ਲਓ ਭਾਜੀ। ਠੀਕ ਹੈ ਜੀ, ਬਿਲਕੁਲ ਸਾਫ ਸੁਥਰੇ ਕਬੂਤਰ ਨੇ ਭਾਜੀ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਤੇ ਆਹ ਭਾਜੀ ਆਹ ਮਾਦੀ ਦੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਹੈ ਜੀ। ਖੜ ਜਾ ਵੀ ਖੜ ਜਾ। ਠੀਕ ਹੈ ਜੀ, ਤੁਹਾਨੂੰ ਦੁਬਾਰਾ ਵਿਖਾਉਣਾ, ਕਬੂਤਰੀ ਹਿੱਲ ਗਈ ਥੋੜੀ ਜਿਹੀ ਇਹ, ਕਿਉਂਕਿ ਆਹ ਲਓ ਜੀ, ਬਿਲਕੁਲ ਬੰਦ ਪੂਛ ਰੱਖਦੀ ਭਾਜੀ। ਠੀਕ ਹੈ, ਲਓ ਜੀ, ਆਹ ਆਪਣੀ ਮੁਕੰਮਲ ਕਬੂਤਰੀ। ਬਾਕੀ ਤੁਹਾਨੂੰ ਛੱਡ ਕੇ ਵਿਖਾਉਣਾ ਦੋਵੇਂ ਕਬੂਤਰੀਆਂ।
ਬਾਕੀ ਮੇਰਾ ਭਰਾ ਤੁਸੀਂ ਸਟੈਂਡਿੰਗ ਪੋਜੀਸ਼ਨ ਮਾਦੀਆਂ ਆਪਣੀਆਂ ਦੀ ਚੈੱਕ ਕਰੋ, ਠੀਕ ਹੈ ਜੀ। ਖੜਤ ਵੇਖੋ ਇਹਨਾਂ ਦੀ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਕਬੂਤਰੀਆਂ ਦੇ ਵਿੱਚ ਕੀ ਗੱਲਬਾਤ ਆ। ਠੀਕ ਹੈ ਨਾ ਮੇਰਾ ਭਰਾ, ਜਾਨਵਰ ਦੀ ਮੇਰਾ ਵੀਰ ਖੜਨੀ ਦੱਸ ਦਿੰਦੀ ਹਾਂ ਬਈ ਕਬੂਤਰਾਂ ਦੇ ਵਿੱਚ ਵਾਕਈ ਕੋਈ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ ਮੇਰਾ ਭਰਾ। ਠੀਕ ਹੈ ਜੀ। ਬਾਕੀ ਚਲੋ ਆਪਾਂ ਕੋਸ਼ਿਸ਼ ਕਰੀਦੀ ਆ ਕਿ ਵਧੀਆ ਤੋਂ ਵਧੀਆ ਚੀਜ਼ ਆਪਦੇ ਭਰਾਵਾਂ ਨੂੰ ਆਪਾਂ ਲਿਆ ਕੇ ਦਈਏ। ਠੀਕ ਹੈ ਜੀ, ਉਹ ਵੀ ਬਿਲਕੁਲ ਸੱਜਣੋ ਰੀਜ਼ਨੇਬਲ ਤੇ ਜੈਨੂਅਨ ਰੇਟ ਦੇ ਵਿੱਚ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਤਗੜੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।